ਕੇਂਦਰ ਸਰਕਾਰ ਦੀ ਯੋਜਨਾਵਾਂ ਸੰਬੰਧੀ ਵੱਖ-ਵੱਖ ਥਾਵਾਂ ਤੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਲਗਾਏ ਜਾ ਰਹੇ ਕੈਂਪਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਸੰਬੰਧਿਤ ਐਕਟ ਦਾ ਹਵਾਲਾ ਦੇ ਕੇ ਲਗਾਉਣ ਤੋਂ ਮਨ੍ਹਾ ਕਰਨ ਤੋਂ ਬਾਅਦ ਅੱਜ ਬੀਜੇਪੀ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਗਏ। ਰੂਪਨਗਰ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਜੇ ਵੀਰ ਸਿੰਘ ਲਾਲਪੁਰਾ ਦੇ ਵੱਲੋਂ ਆਪਣੇ ਸਹਿਯੋਗੀਆਂ ਦੇ ਨਾਲ ਮਿੰਨੀ ਸਕੱਤਰੇਤ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ।
ਸੋ ਭਰਾਵੋ, ਜਿਸ ਤਰ੍ਹਾਂ ਅੱਜ ਆਏ ਹੋ, ਇਸੇ ਤਰ੍ਹਾਂ ਡਟ ਕੇ ਆਪਾਂ ਇਸ ਜ਼ਬਰ ਜ਼ੁਲਮ ਦਾ ਮੁਕਾਬਲਾ ਕਰਨਾ, ਡਰਨ ਦੀ ਲੋੜ ਨਹੀਂ।
ਬੀਜੇਪੀ ਦੇ ਕੱਲ ਕੈਂਪ ਇਹਨਾਂ ਨੇ ਸਾਰੇ ਪੰਜਾਬ ਦੇ ਵਿੱਚ ਰੋਕੇ ਹੈ ਤੇ ਇੱਕ ਲੈਟਰ ਕੱਢੀ ਹੈ ਵੀ ਇਹ ਡਾਟਾ ਜਿਹੜਾ ਮਿਸਯੂਜ਼ ਹੋ ਰਿਹਾ। ਮੈਂ ਰਿਟਨ ਕੰਪਲੇਂਟ ਪ੍ਰਸ਼ਾਸਨ ਨੂੰ ਕੀਤੀ ਹੈ। ਤੁਸੀਂ ਸਾਰੇ ਮੀਡੀਆ ਵਾਲੇ ਐਮਐਲਏ ਦੇ ਪੇਜ ਤੇ ਵੀ ਜਾ ਸਕਦੇ ਹੋ। ਜੇ ਤਰਜ਼ ਤੇ ਭਾਰਤੀ ਜਨਤਾ ਪਾਰਟੀ ਨੇ ਕੈਂਪ ਲਾ ਰਹੀ ਸੀ ਸੇਵਾ ਦੇ, ਤੁਸੀਂ ਇੱਕ ਵੀ ਬੰਦੇ ਨੂੰ ਪੁੱਛ ਲਿਓ, ਕਿਸੇ ਨੂੰ ਇਹ ਨਹੀਂ ਪੁੱਛਿਆ ਵੀ ਭਾਈ ਤੈਂ ਵੋਟ ਕਿਹਨੂੰ ਪਾਈ ਜਾਂ ਕਿਹਨੂੰ ਪਾਉਣੀ ਹੈ। ਅਸੀਂ ਤਾਂ ਸਿਰਫ ਤੇ ਸਿਰਫ ਜਿਹੜਾ ਹੈ ਜੋ ਕਾਰਡ ਸੈਂਟਰ ਦੀਆਂ ਸਕੀਮਾਂ ਦੇ ਸੀਗੇ, ਉਹ ਵੀ ਸਰਕਾਰਾਂ ਦੀ ਜ਼ਿੰਮੇਵਾਰੀ ਸੀ। ਪਹਿਲੋਂ ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ, ਉਹਨਾਂ ਦੀ ਜ਼ਿੰਮੇਵਾਰੀ। ਹੁਣ ਸਾਢੇ ਤਿੰਨ ਸਾਲ ਤੋਂ ਆਮ ਆਦਮੀ ਪਾਰਟੀ ਦੀ ਜ਼ਿੰਮੇਵਾਰੀ ਕਿ ਗਰੀਬਾਂ ਨੂੰ ਮਕਾਨ, ਕਿਸਾਨਾਂ ਨੂੰ ਕਿਸਾਨ ਨਿਧੀ ਔਰ ਜਿਹੜਾ ਹੈਗਾ ਆ ਲੋਕਾਂ ਦੇ ਆਯੁਸ਼ਮਾਨ ਕਾਰਡ ਬਣਨ। ਅਸੀਂ ਤਾਂ ਸਿਰਫ ਉਹ ਕਾਰਡ ਬਣਾ ਰਹੇ ਸੀ। ਉਸੇ ਤਰਜ਼ ਤੇ ਰੋਪੜ ਐਮਐਲਏ ਨੇ ਵੀ ਉਹ ਲਾਏ ਆ। ਜੋ ਸਾਡੀ ਕਾਰਵਾਈ ਬਣਦੀ ਸਾਡੇ ਤੇ, ਉਹ ਐਮਐਲਏ ਤੇ ਵੀ ਕਰਨ। ਮੈਂ ਵਿਦ ਪ੍ਰੂਫ ਦਿੱਤੀ ਹੈ, ਫੋਟੋਆਂ ਦਿੱਤੀਆਂ। ਤੁਹਾਨੂੰ ਵੀ ਬੇਨਤੀ ਕਰਦਾ ਬਈ ਤੁਸੀਂ ਜਿਹੜਾ ਹੈਗਾ ਉਹਦੇ ਪੇਜ ਤੇ ਜਾ ਕੇ ਉਹ ਫੋਟੋਆਂ ਕੱਢ ਲਿਓ। ਬਿਲਕੁਲ। ਨਹੀਂ ਤਾਂ ਮੈਨੂੰ ਕਹਿ ਰਹੇ ਹੋ, ਮੈਂ ਆਪਣੇ ਆਫਿਸ ਤੋਂ ਪਹੁੰਚਾ ਦੂੰਗਾ। ਅੱਜ ਹੁਣ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਇੱਕ ਵਰਗ ਸੇਵਾ ਕਰਨ ਵਾਲਾ, ਉਹਨੂੰ ਤੁਸੀਂ ਧੱਕਾ ਕਰੋਗੇ ਪੂਰੇ ਪੰਜਾਬ ਦੇ ਵਿੱਚ, ਬੀਜੇਪੀ ਦੇ ਲੀਡਰਾਂ ਨੂੰ ਗ੍ਰਿਫਤਾਰ ਕਰੋਗੇ? ਕੱਲ ਜਾ ਕੇ ਸਾਡਾ ਕੈਂਪ ਰੁਕਵਾਇਆ।
ਜਿੱਦਾਂ ਕਿ ਪੰਜਾਬ ਦੇ ਵਿੱਚ ਕੱਲ ਇਕਤਾਲੀ ਜਗ੍ਹਾ ਦੇ ਵਿੱਚ ਜਿਹੜੇ ਭਾਜਪਾ ਵੱਲੋਂ ਸੀਐਸਸੀ ਦੇ ਸੈਂਟਰ ਗਵਰਨਮੈਂਟ ਦੇ ਅ, ਭਲਾਈ ਕੈਂਪ ਲਗਾਏ ਜਾ ਰਹੇ ਸੀ, ਉਹਨਾਂ ਨੂੰ ਰੋਕਿਆ ਗਿਆ। ਮੰਗ ਤਾਂ ਅਸੀਂ ਇਹੀ ਕਰਦੇ ਵੀ ਜਿਹੜੇ ਇਹ ਕੈਂਪ ਸੀਐਸਸੀ ਦੇ ਚੱਲ ਰਹੇ ਆ, ਵੀ ਉਹਨਾਂ ਨੂੰ ਨਿਰੰਤਰ ਚੱਲਣ ਦੇਣ। ਜਾਂ ਤਾਂ ਕੋਈ ਕਮੀ ਦੱਸੋ ਵੀ ਅਸੀਂ ਕਿਸੇ ਤੋਂ ਪੈਸੇ ਲੈ ਰਹੇ ਹਾਂ ਜਾਂ ਕੋਈ ਫਰਾਡ ਕਰ ਰਹੇ ਹਾਂ। ਜਿੱਦਾਂ ਇਹਨਾਂ ਨੇ ਐਕਸਕਿਊਜ਼ ਦਿੱਤਾ ਵੀ ਜਿਹੜੇ ਤੁਸੀਂ ਡਾਕੂਮੈਂਟ ਲੈਂਦੇ ਜੀ ਨਾ ਫਰਾਡ ਹੁੰਦਾ, ਫਿਰ ਫਰਾਡ ਤਾਂ ਉਦੋਂ ਵੀ ਹੋਇਆ ਜਦੋਂ ਇਹਨਾਂ ਨੇ ਇੱਕ ਹਜ਼ਾਰ ਬਿਜਲੀ ਦਾ ਫ੍ਰੀ ਕਹਿੰਦੇ ਸੀਗੇ ਵੀ ਅਸੀਂ ਬਿਜਲੀ ਫ੍ਰੀ ਦਵਾਂਗੇ ਔਰ ਇੱਕ ਹਜ਼ਾਰ ਆਪਣੀਆਂ ਭੈਣਾਂ ਨੂੰ ਦਵਾਂਗੇ। ਉਦੋਂ ਸਾਰਾ ਡਾਟਾ ਇਹਨਾਂ ਨੇ ਕਲੈਕਟ ਕਰਿਆ।
ਸਰਕਾਰ ਦਾ ਕਹਿਣਾ ਹੈਗਾ ਕਿ ਆਰਟੀਕਲ ਦੇ ਅਧੀਨ ਪੰਜਾਬ ਸਟੇਟ ਗਵਰਨਮੈਂਟ ਦੀ ਪਰਮਿਸ਼ਨ ਤੋਂ ਬਿਨਾ ਕੋਈ ਵੀ ਹੋਰ ਬੰਦਾ ਕਿਸੇ ਦਾ ਡਾਟਾ ਕਲੈਕਟ ਨਹੀਂ ਕਰ ਸਕਦਾ।
ਨਹੀਂ, ਉਦੋਂ ਤਾਂ ਇਹਨਾਂ ਦੀ ਸਰਕਾਰ ਹੀ ਨਹੀਂ ਸੀ। ਦੋ ਹਜ਼ਾਰ ਬਾਈ ਚ ਇਹਨਾਂ ਦੀ ਕਿਹੜਾ ਸਰਕਾਰ ਸੀ? ਉਦੋਂ ਇਹਨਾਂ ਨੇ ਨਹੀਂ ਡਾਟਾ ਕਲੈਕਟ ਕਰਿਆ? ਉਦੋਂ ਇਹਨਾਂ ਨੇ ਵੀ ਤਾਂ ਡਾਟਾ ਕਲੈਕਟ ਕਰਿਆ। ਇਹ ਤਾਂ ਇੱਕ ਲੋਕਾਂ ਦੇ ਹਿੱਤਾਂ ਦੇ ਭਲਾਈ ਦੇ ਕੰਮ ਨੂੰ ਰੋਕਣ ਦੀ ਸਾਜ਼ਿਸ਼ ਆ, ਸਿੱਧਾ ਸਿੱਧਾ ਗਰੀਬ ਬੰਦਿਆਂ ਦੇ ਹਿੱਤਾਂ ਤੇ ਡਾਕਾ ਹੈ।